ਕਿ ਇਹ ਲੜਕੀ ਨੇ ਸਾਡਾ ਸਾਡਾ ਹੀ ਨਹੀਂ ਸਗੋਂ punjab ਦਾ ਮਾਣ ਵਧਾਇਆ, ਆਪਣੇ ਮਾਂ ਪਿਓ ਦਾ ਮਾਣ ਵਧਾਇਆ।
देखिए बोनस फिर से दो बोनस और एक टच पॉइंट ले चुकी है मंजीत कौर। तीन एक के साथ दो की बढ़त और यहाँ जैसे बोनस के लिए आगे बढ़े, शानदार शिकार करता है इस वक्त तीन नंबर और तमाम बालिकाएं बहादुरी के साथ कैच करने में कामयाब।
ਖੇਡਾਂ ਵਤਨ punjab ਦੀਆਂ ਹੋਈਆਂ ਸੀ, ਉਹਦੇ ਵਿੱਚ ਡਿਸਟ੍ਰਿਕਟ ਡਿਸਟ੍ਰਿਕਟ ਵਿੱਚ ਗੋਲਡ ਮੈਡਲ ਆਇਆ ਗਾ ਦੋ ਵਾਰ।
ਅੱਛਾ ਜੀ।
ਹਾਂਜੀ, ਅਤੇ ਸਕੂਲ ਦੇ ਵਿੱਚ ਵੀ ਡਿਸਟ੍ਰਿਕਟ ਵਿੱਚ ਗੋਲਡ ਮੈਡਲ ਆਇਆ।
ਅੱਛਾ, ਦੋ ਵਾਰ ਗੋਲਡ ਮੈਡਲ ਹੋ।
ਹਾਂਜੀ।
ਅ, ਹਾਂਜੀ ਸਰ, ਜਿਹੜੇ ਬੱਚੇ ਤੁਹਾਡੇ ਨਾਲ ਇਸ ਟਾਈਮ ਬੈਠੇ ਨੇ, ਇਹ ਮੱਧ ਪ੍ਰਦੇਸ਼ ਜਿਹੜੀਆਂ nataional games ਹੋਈਆਂ ਨੇ, ਉਹਦੇ ਵਿੱਚ ਇਹਨਾਂ ਨੇ ਪਾਰਟਿਸਿਪੇਟ ਕੀਤਾ ਔਰ ਚੰਗੀਆਂ ਪੋਜੀਸ਼ਨਾਂ ਜਿਹੜੀਆਂ ਲੈ ਕੇ ਆਏ ਨੇ, ਤਾਂ ਕੀ ਕਹਿਣਾ ਚਾਹੋਗੇ ਸਰ ਤੁਸੀਂ ਇਸ ਅ, ਜਿਹੜੀ ਖੇਡ ਹੈ, ਜਿਹੜੀ kabaddi ਖੇਡ ਆ ਸਾਡੀ?
ਹਾਂਜੀ ਸਰ। ਜੀ ਸਰ। ਹਾਂ ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ, ਮੈਂ ਐਜ ਏ ਡੀਪੀ ਟੀਚਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢੁੱਡੀ ਵਿਖੇ ਐਜ ਏ ਡੀਪੀ ਟੀਚਰ ਸੇਵਾਵਾਂ ਨਿਭਾ ਰਿਹਾ।
ਜੀ।
ਅ, ਇਹ ਬੱਚੀ ਹਰਮੀਤ ਆ ਜਿਹੜੀ ਮੇਰੇ ਬਿਲਕੁਲ ਨਾਲ ਬੈਠੀ ਆ।
ਹਾਂਜੀ ਸਰ।
ਇਹ ਹੁਣੇ ਹੁਣੇ ਮੱਧ ਪ੍ਰਦੇਸ਼ ਦੇ ਵਿੱਚ ਜਿਹੜੀਆਂ nataional games ਹੋਈਆਂ, ਉਹਦੇ ਵਿੱਚ ਨੈਸ਼ਨਲ ਸਟਾਈਲ kabaddi ਦੇ ਵਿੱਚ ਇਹਨਾਂ ਨੇ ਫੋਰਥ ਪੋਜੀਸ਼ਨ ਹਾਸਲ ਕੀਤੀ ਹੈ ਅਤੇ ਅਸੀਂ ਬੜਾ ਮਾਣ ਮਹਿਸੂਸ ਕਰ ਰਹੇ ਹਾਂ ਜੀ ਸਾਡੇ ਸਕੂਲ ਵੱਲੋਂ ਤੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਕਿ ਇਹ ਲੜਕੀ ਨੇ ਸਾਡਾ ਸਾਡਾ ਹੀ ਨਹੀਂ ਸਗੋਂ punjab ਦਾ ਮਾਣ ਵਧਾਇਆ, ਆਪਣੇ ਮਾਂ ਪਿਓ ਦਾ ਮਾਣ ਵਧਾਇਆ।
ਜੀ।
ਬਹੁਤ ਖੁਸ਼ੀ ਹੋ ਰਹੀ ਹੈ ਜੀ, ਕਿਉਂਕਿ ਇਹ ਲੜਕੀ ਬਹੁਤ ਮਿਹਨਤੀ ਹੈ ਔਰ ਇਹ ਖੇਡਾਂ ਦੇ ਨਾਲ ਨਾਲ ਪੜ੍ਹਾਈ ਦੇ ਵਿੱਚ ਵੀ ਬਹੁਤ ਅੱਛੀ ਹੈ ਔਰ ਵੈਸੇ ਵੀ ਓਵਰਆਲ ਇਹ ਲੜਕੀ ਬਹੁਤ ਹੀ ਸਮਝਦਾਰ ਤੇ ਸਿਆਣੀ ਹੈ।
ਜੀ। ਸਰ, punjab ਦੇ ਵਿੱਚ ਜਿਹੜੇ ਕੁੱਲ ਅ, ਕਿੰਨੀਆਂ ਜਿਹੜੀਆਂ ਲੜਕੀਆਂ ਸੀ ਜਿਨ੍ਹਾਂ ਦੀ ਨੈਸ਼ਨਲ ਲਈ ਸਿਲੈਕਸ਼ਨ ਹੋਈ ਔਰ ਉਹ ਕਿੰਨੇ ਟ੍ਰਾਇਲ ਹੋਏ ਤੇ ਕਿੰਨੇ ਬੱਚੇ ਜਿਹੜੇ ਸਿਲੈਕਟ ਹੋਏ?
ਅ, ਇਹਦੇ ਵਿੱਚ ਸਰ ਇਹ ਹੁੰਦਾ ਕਿ ਸਟੇਟ ਜਦੋਂ ਸਟੇਟ ਟੂਰਨਾਮੈਂਟ ਹੁੰਦਾ, ਉਸ ਦੇ ਵਿੱਚ ਘੱਟੋ ਘੱਟ ਵੀਹ ਤੋਂ ਪੱਚੀ ਪਲੇਅਰ ਰੱਖੇ ਜਾਂਦੇ ਆ ਤੇ ਉਸ ਤੋਂ ਬਾਅਦ ਇਹ ਬਾਰਾਂ ਪਲੇਅਰ ਅੱਗੇ ਲੈ ਕੇ ਜਾ ਜਾਂਦੇ ਆ ਫਾਈਨਲ।
ਜੀ। ਉਹਨਾਂ ਦੇ ਵਿੱਚੋਂ ਫਿਰ ਅ, ਛਾਂਟੀ ਹੁੰਦੀ ਹੈ ਜੀ?
ਨਹੀਂ ਬਾ ਹਾਂਜੀ, ਪੱਚੀ ਦੇ ਵਿੱਚੋਂ ਬਾਰਾਂ ਪਲੇਅਰ ਜਾਂਦੇ ਹਨ।
ਬਾਰਾਂ ਜੀ।
ਇਹਨਾਂ ਦਾ ਨੈਸ਼ਨਲ ਕੈਂਪ ਲਗਾਇਆ ਜਾਂਦਾ, ਉੱਥੇ ਫਿਰ ਟਰਾਇਲ ਲਏ ਜਾਂਦੇ ਆ ਤੇ ਫਿਰ ਉੱਥੇ ਵੀ ਸਿਲੈਕਸ਼ਨ ਕਮੇਟੀ ਬੈਠਦੀ ਆ।
ਹਾਂਜੀ। ਜੀ। ਹਾਂਜੀ।
ਫਿਰ ਉਸ ਤੋਂ ਬਾਅਦ ਉਹ ਬਾਰਾਂ ਪਲੇਅਰਾਂ ਦੀ ਸਿਲੈਕਸ਼ਨ ਕੀਤੀ ਜਾਂਦੀ ਹੈ, ਫਿਰ ਉਹ ਪਲੇਅਰ ਅੱਗੇ ਜਾ ਕੇ ਪਾਰਟੀਸਪੇਟ ਕਰਦੇ ਨੇ ਨੈਸ਼ਨਲ ਦੇ ਲਈ।
ਜੀ। ਔਰ ਉਹਨਾਂ ਬਾਰਾਂ 'ਚ ਇਹ ਹਰਮੀਤ ਕੌਰ ਗੁੜੀਆ ਜਿਹੜੀ ਆਈ ਹੈ।
ਹਾਂਜੀ, ਉਹਨਾਂ ਬਾਰਾਂ ਦੇ ਵਿੱਚ, ਹਾਂ, ਔਰ ਮੇਨ ਪਲੇਅਰ ਦੇ ਵਿੱਚ ਸੀਗੀ ਔਰ ਇਹਦੀ ਬਹੁਤ ਹੀ ਅੱਛੀ ਗੇਮ ਰਹੀ ਆ, ਬਹੁਤ ਅੱਛਾ ਸਕੋਰ ਕੀਤਾ ਇਸ ਲੜਕੀ ਨੇ, ਬਹੁਤ ਹੀ ਪਿਆਰੀ ਖੇਡ ਹੈ ਜੀ।
ਸਰ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਇਹ ਜਿਹੜੀ ਲੜਕੀ ਹੈ, ਇਹਨਾਂ ਦਾ ਜਿਹੜਾ ਪਰਿਵਾਰਕ ਪਿਛੋਕੜ ਆ, kabaddi ਨਾਲ ਕੋਈ ਇਹਨਾਂ ਦਾ ਤਾਲਮੇਲ ਨਹੀਂ ਤੇ ਮਾਪਿਆਂ ਨੂੰ ਵੀ ਸ਼ਾਇਦ ਨਹੀਂ ਪਤਾ।
ਹੋਣਾ ਕਿ ਬੱਚੀ ਨੈਸ਼ਨਲ ਖੇਡ ਆਈ, ਬਹੁਤ ਵੱਡੀ ਗੇਮ ਖੇਡ ਕੇ ਆਈ ਆ।
ਹਾਂਜੀ।
punjab ਦਾ, ਸਕੂਲ ਦਾ ਤੇ ਪੂਰੇ ਸਾਡਾ ਜਿਹੜਾ ਪੰਜਾਬੀਅਤ ਦਾ ਨਾਮ ਇਸ ਬੱਚੀ ਨੇ ਜਿਹੜਾ ਉੱਚਾ ਕੀਤਾ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ? ਕਿੰਨੀਆਂ ਕੁ ਔਕੜਾਂ ਮੁਸੀਬਤਾਂ ਆਈਆਂ ਤੁਹਾਨੂੰ ਇਹਨੂੰ ਇਸ ਗੇਮ ਨੂੰ ਨਿਖਾਰਨ ਦੇ ਵਿੱਚ?
ਆ ਇਹ ਬ- ਦੇਖੋ ਜੀ, ਇਹ ਬਹੁਤ ਹਾਰਡ ਵਰਕ ਦੀ ਜ਼ਰੂਰਤ ਹੁੰਦੀ ਹੈ।
ਜੀ।
ਸਭ ਤੋਂ ਪਹਿਲਾਂ ਤਾਂ ਜਿਹੜਾ ਇਹਦਾ ਬੇਸ ਤਿਆਰ ਹੋਇਆ, ਉਹ ਸਰਕਾਰੀ ਹਾਈ ਸਕੂਲ ਭਾਣਾ ਤੋਂ ਤਿਆਰ ਹੋਇਆ।
ਹਾਂਜੀ। ਜੀ।
ਮੈਡਮ ਸੁਖਵੰਤ ਕੌਰ ਮੇਰੇ ਨਾਲ ਹੀ ਜੌਬ ਦੇ ਵਿੱਚ ਆਏ ਨੇ।
ਜੀ।
ਉਹ ਵੀ ਇਸ ਦੇ ਜਾਣੀ ਇਹਨੂੰ ਇੱਥੋਂ ਤੱਕ ਪਹੁੰਚਾਉਣ ਲਈ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਬੇਸ ਉਹਨਾਂ ਨੇ ਤਿਆਰ ਕੀਤਾ।
ਜੀ।
ਤੇ ਉਸ ਤੋਂ ਬਾਅਦ ਅ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਹਾਰਡ ਵਰਕ ਕਰਨਾ ਪੈਂਦਾ ਮਾਰਨਿੰਗ ਈਵਨਿੰਗ।
ਜੀ।
ਫਿਰ ਕੋਚਿੰਗ ਸੈਂਟਰ ਫਰੀਦਕੋਟ ਦੇ ਵਿੱਚ ਵੀ ਇਹ ਡੇਲੀ ਬੱਚੇ ਜਾਂਦੇ ਨੇ, ਪ੍ਰੈਕਟਿਸ ਲਾਉਂਦੇ ਨੇ।
ਜੀ।
ਸਕੂਲ ਦੇ ਵਿੱਚ ਵੀ ਪ੍ਰੈਕਟਿਸ ਲੱਗਦੀ ਆ। ਤੇ ਵੀ ਕਹਿਣ ਦਾ ਮਤਲਬ ਇਹ ਜਿਹੜੀ ਰਾਹ ਹੈਗੀ ਆ ਬਹੁਤ ਅ, ਔਖੀ ਰਾਹ ਹੈ, ਪਰ ਇਹਨਾਂ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਆ।
ਹਾਂਜੀ। ਜੀ।
ਤੇ ਬਿਲਕੁਲ ਇਹ ਪਰਿਵਾਰ ਜਿਹੜਾ ਹੈਗਾ ਇਸ ਦਾ ਵਧਾਈ ਦਾ ਹੱਕਦਾਰ ਹੈ।
ਜੀ।
ਤੇ ਸਭ ਤੋਂ ਪਹਿਲਾਂ ਤਾਂ ਗੱਲ ਪਰਿਵਾਰ ਤੋਂ ਹੀ ਸ਼ੁਰੂ ਹੁੰਦੀ ਹੈ ਜੀ, ਕਿਉਂਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਲੜਕੀਆਂ ਨੂੰ ਇੰਨਾ ਮੌਕਾ ਨਹੀਂ ਦਿੱਤਾ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਸੀਂ ਖੇਡਣ ਦੀ ਤਾਂ ਛੱਡੋ, ਲੜਕੀਆਂ ਨੂੰ ਤਾਂ ਪੜ੍ਹਨ ਦਾ ਮੌਕਾ ਨਹੀਂ ਦਿੱਤਾ ਜਾਂਦਾ, ਲੇਕਿਨ ਫਿਰ ਵੀ ਪ- ਪਰਿਵਾਰ ਜਿਹੜਾ ਇਹਨਾਂ ਦਾ ਇੱਕ ਗਾਂਹ ਵਧੂ ਹੈਗਾ।
ਬਿਲਕੁਲ ਸਰ, ਬਿਲਕੁਲ।
ਤੇ ਜਿਸ ਤਰ੍ਹਾਂ ਕਿ ਕੱਲ੍ਹ ਹੀ ਮੈਨੂੰ ਉਹਨਾਂ ਦੇ ਤਾਇਆ ਜੀ ਦਾ ਫੋਨ ਆਇਆ, ਠੀਕ ਹੈ, ਤੇ ਇਹਨਾਂ ਦੇ ਨਾਨੀ ਜੀ, ਅਸੀਂ ਇਕੱਠੇ ਜੌਬ ਕਰਦੇ ਹਾਂ, ਵੀ ਬਹੁਤ ਹੀ ਗਾਂਹ ਵਧੂ ਪਰਿਵਾਰ ਹੈ।
ਜੀ।
ਮੇਰੇ ਹਿਸਾਬ ਨਾਲ ਬਹੁਤ ਵਧੀਆ ਗਾਂਹ ਵਧੂ ਪਰਿਵਾਰ ਹੈ, ਜਿਨ੍ਹਾਂ ਨੇ ਇੰਨਾ ਆਪਣੇ ਬੱਚੇ ਲਈ ਸੋਚਿਆ, ਔਰ ਅਸੀਂ ਮਾਣ ਮਹਿਸੂਸ ਕਰਦੇ ਹਾਂ ਇਹਨਾਂ ਦੇ ਪਰਿਵਾਰ ਉੱਪਰ ਤੇ ਬੱਚੀ ਉੱਪਰ, ਔਰ ਇਹਨਾਂ ਦੇ ਪਿੰਡ ਦੇ ਪਿੰਡ ਦੇ ਲਈ ਵੀ ਬਹੁਤ ਮਾਣ ਵਾਲੀ ਗੱਲ ਹੈ ਕਿ ਇੱਕ ਲੜਕੀ ਪਿੰਡ ਪੱਧਰ ਤੋਂ ਉੱਠ ਕੇ ਨੈਸ਼ਨਲ ਪੱਧਰ ਤੇ ਗਈ ਹੈ।
ਸਰ, ਆਪਣੇ ਜਿਹੜਾ ਡਿਸਟ੍ਰਿਕਟ ਫਰੀਦਕੋਟ ਹੈ, ਇਹਦੇ ਵਿੱਚੋਂ ਕੁੱਲ ਕਿੰਨੇ ਬੱਚੇ ਸਿਲੈਕਟ ਹੋਏ ਸੀ ਜਾਂ ਇਹ ਇਹ ਗੁੜੀਆ ਹੀ ਸੀ ਇਹ?
ਹਾਂਜੀ, ਇਹ ਅ, ਇਕੱਲੀ ਗੁੜੀਆ ਸੀ ਜੀ।
ਫਰੀਦਕੋਟ ਡਿਸਟ੍ਰਿਕਟ ਦੇ ਵਿੱਚੋਂ?
ਹਾਂਜੀ, ਫਰੀਦਕੋਟ ਡਿਸਟ੍ਰਿਕਟ ਦੇ ਵਿੱਚੋਂ ਇਹ ਇਕੱਲੀ ਗੁੜੀਆ ਸੀ।
ਜੀ। ਤੇ ਅ, ਸਰ, ਜਿਹੜਾ punjab ਗੌਰਮੈਂਟ ਵੱਲੋਂ ਇਹਨਾਂ ਨੂੰ ਡਾਈਟ ਵਗੈਰਾ ਜਾਂ ਹੋਰ ਕੋਈ ਜਿਹੜੀਆਂ ਸੁੱਖ ਸਹੂਲਤਾਂ, ਉਹ ਉਹਦੇ ਬਾਰੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਜਿਹੜੀ ਆ?
ਉਹ ਇਸ ਤਰ੍ਹਾਂ ਹੁੰਦਾ ਜੀ, ਜਦੋਂ ਨੈਸ਼ਨਲ ਕੈਂਪ ਲੱਗਦਾ ਔਰ ਜਦੋਂ ਟੀਮ ਜਾਂਦੀ ਹੈ, ਉਹਦਾ ਸਾਰਾ ਖਰਚਾ punjab ਗੌਰਮੈਂਟ ਕਰਦੀ ਆ।
ਜੀ।
ਵੀ ਜਦੋਂ ਕੈਂਪ ਇਹਨਾਂ ਦਾ ਚੱਲਦਾ ਨਾ, ਉੱਥੇ ਇਹਨਾਂ ਨੂੰ ਡੇਲੀ ਦਿੱਤੀ ਜਾਂਦੀ ਆ, ਔਰ ਜਦੋਂ ਇਹ ਇਹਨਾਂ ਦੀ ਸਿਲੈਕਸ਼ਨ ਹੋ ਜਾਂਦੀ ਹੈ ਜਿਹੜੇ ਪਲੇਅਰਸ ਦੀ, ਉਹਨਾਂ ਨੂੰ ਆਪਣਾ ਟਰੈਕ ਸੂਟ, ਸ਼ੂਜ਼ ਵਗੈਰਾ ਔਰ ਜਿੰਨੀਆਂ ਵੀ ਹੋਰ ਸਹੂਲਤਾਵਾਂ ਹੁੰਦੀਆਂ, ਉਹ ਸਾਰੀਆਂ ਪ੍ਰੋਵਾਈਡ ਕਰਵਾਈਆਂ ਜਾਂਦੀਆਂ।
ਠੀਕ ਹੈ ਜੀ। ਹਾਂਜੀ। ਇਨ ਫਿਊਚਰ ਕੀ ਉਮੀਦ ਰੱਖਦੇ ਹੋ? ਤੁਹਾਡੇ ਸਟੂਡੈਂਟ ਨੇ, ਤੁਸੀਂ ਇਹਨਾਂ ਨੂੰ ਕੋਚਿੰਗ ਦਿੰਦੇ ਹੋ, ਅ, ਹਰ ਬੱਚਾ ਤੁਹਾਡੇ ਨਾਲ ਹਰ ਗੱਲਬਾਤ ਸਾਂਝੀ ਕਰਦਾ ਹੈ, ਤਾਂ ਕਿਸ ਤਰ੍ਹਾਂ ਦੀ ਇਹਨਾਂ ਤੋਂ ਤੁਸੀਂ ਅ, ਰੱਖਦੇ ਹੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਸਾਡੇ ਇਸ ਤਰ੍ਹਾਂ ਦਾ ਕਰਨ, ਖੁਸ਼ੀ ਹੁੰਦੀ ਹੈ, ਕਿਉਂਕਿ ਜਿਹੜੇ ਕੋਚ ਆ ਉਹਨਾਂ ਦਾ ਵੀ ਬਹੁਤ ਹਾਰਡ ਵਰਕ, ਤੁਸੀਂ ਵੀ ਬਹੁਤ ਕੀਤਾ ਹੋਣਾ, ਬੱਚਿਆਂ ਨੇ ਵੀ ਕੀਤਾ।
ਜਾਂ
ਇਨ ਫਿਊਚਰ ਕੀ ਅ, ਇਹਨਾਂ ਤੋਂ ਮੰਨਦੇ ਹੋ ਤੁਸੀਂ, ਅਪੇਖਾ ਰੱਖਦੇ ਹੋ?
ਸਰ ਇਨ ਇਨ ਫਿਊਚਰ ਮੇਰਾ ਤਾਂ ਇਹਨਾਂ ਨੂੰ ਇਹੀ ਸਲਾਹ ਹੈ ਕਿ ਤੁਸੀਂ ਹਾਇਰ ਸਟੱਡੀ ਵਿੱਚ ਵੀ ਜਾਣਾ ਤੇ ਕਾਲਜ ਦੇ ਵਿੱਚ ਵੀ ਉੱਥੇ ਥੋੜ੍ਹੀਆਂ ਗੇਮਸ ਦਾ ਥੋੜ੍ਹਾ ਡਿਫਰੈਂਟ ਸ਼ੁਰੂ ਹੋ ਜਾਂਦਾ ਜਿਹੜਾ ਹੈਗਾ, ਤੇ ਵੀ ਆਪ ਵੀ ਪੜ੍ਹਾ ਗੇਮਸ ਦੇ ਨਾਲ ਨਾਲ ਆਪਣਾ ਪੜ੍ਹਾਈ ਦਾ ਵੀ ਧਿਆਨ ਰੱਖਣ, ਵੀ ਹਾਇਰ ਸਟੱਡੀ 'ਚ ਜਾ ਕੇ ਗੇਮ ਛੱਡਣ ਨਾ, ਕਿਉਂਕਿ ਇਸ ਤੋਂ ਇਲਾਵਾ ਅਸੀਂ ਫਿਰ ਅੱਗੇ ਅਗਰ ਆਉਂਦਾ ਤਾਂ ਆਪਾਂ ਇੰਡੀਆ ਵਾਸਤੇ ਵੀ ਅੱਗੇ ਖੇਡ ਸਕਦੇ ਹਾਂ, ਵੀ ਜਿਹੜੀਆਂ ਇੰਟਰਨੈਸ਼ਨਲ ਲੈਵਲ 'ਤੇ ਟੀਮਸ ਜਾਂਦੀਆਂ, ਜਦੋਂ ਯੂਨੀਵਰਸਿਟੀ 'ਚ ਖੇਡਦੇ ਹਾਂ ਆਪਾਂ, ਉੱਥੇ ਸਾਨੂੰ ਆਲ ਇੰਡੀਆ ਇੰਟਰ ਯੂਨੀਵਰਸਿਟੀ ਜਦੋਂ ਸਾਡੇ ਮੈਡਲਸ ਵਗੈਰਾ ਆਉਂਦੇ ਆ, ਤੇ ਫਿਰ ਅਸੀਂ ਅੱਗੇ ਸਾਡੀ ਸਿਲੈਕਸ਼ਨ ਇੰਡੀਆ ਵਾਸਤੇ ਹੁੰਦੀ ਆ, ਜਿਹੜੀ ਇੰਟਰਨੈਸ਼ਨਲ ਗੇਮਸ ਹੁੰਦੀਆਂ, ਜਿਸ ਤਰ੍ਹਾਂ ਏਸ਼ੀਅਨ ਗੇਮਸ ਹੋ ਜਾਂਦੀਆਂ, ਹੋਰ ਕੰਪੀਟੀਸ਼ਨ।
ਜੀ। ਜੀ। ਬਿਲਕੁਲ ਜੀ। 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 ਹਾਂਜੀ। ਜੀ ਜੀ ਜੀ
ਔਰ ਮੈਨੂੰ ਉਮੀਦ ਹੈ ਕਿ ਇਹ ਇਹ ਲੜਕੀਆਂ ਹਰਮੀਤ ਇਹ ਜਾਂਦੀ ਕਹਿਣ ਦਾ ਮਤਲਬ ਅੱਗੇ ਵਧੇਗੀ, ਜ਼ਰੂਰ ਵਧੇਗੀ, ਔਰ ਮੇਰੀਆਂ ਸ਼ੁਭ ਕਾਮਨਾਵਾਂ ਨੇ ਇਸ ਲਈ ਲੜਕੀ ਲਈ।
Thank you. ਹਾਂਜੀ ਬੱਚੇ, ਇਹ ਕੀ ਨਾਮ ਕੀ ਹੈ ਤੁਹਾਡਾ ਔਰ ਪਿੰਡ, ਸਕੂਲ?
ਮੇ ਮੇਰਾ ਨਾਮ ਹਰਮੀਤ ਕੌਰ ਹੈ, ਪਿੰਡ ਮੇਰਾ ਚਮੇਲੀ ਹੈ ਅਤੇ ਸਕੂਲ ਮੇਰਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢੁੱਡੀ ਹੈ।
ਜੀ। ਅੱਛਾ, ਤੁਸੀਂ ਮੱਧ ਪ੍ਰਦੇਸ਼ ਦੇ ਵਿੱਚ ਜਿਹੜੀ nataional games ਹੋਈਆਂ ਉੱਥੇ ਪਾਰਟੀਸਪੇਟ ਕਰਕੇ ਆਏ ਹੋ, ਕਿਹੜੀ ਪੋਜੀਸ਼ਨ ਲੈ ਕੇ ਆਏ ਹੋ ਔਰ ਕਿੰਨੀਆਂ ਟੀਮਾਂ ਸੀ ਜਿਨ੍ਹਾਂ ਦੇ ਨਾਲ ਤੁਹਾਡਾ ਮੁਕਾਬਲਾ ਹੋਇਆ?
ਅਸੀਂ ਉੱਥੇ ਮੱਧ ਪ੍ਰਦੇਸ਼ 'ਚੋਂ ਫੋਰਥ ਪੋਜੀਸ਼ਨ ਲੈ ਕੇ ਆਏ ਹਾਂ ਨੈਸ਼ਨਲ 'ਚੋਂ ਅਤੇ ਸਾਡਾ ਛੇ ਟੀਮਸ ਦੇ ਨਾਲ ਮੈਚ ਹੋਇਆ।
ਹੂੰ। ਕਿਹੜੀ ਕਿਹੜੇ ਸਟੇਟ ਦੀਆਂ ਟੀਮਾਂ ਸੀ ਉਹ?
ਗੁਜਰਾਤ ਦੀ ਸੀ, ਛੱਤੀਸਗੜ੍ਹ, ਦਿੱਲੀ, ਹਰਿਆਣਾ, ਯੂਪੀ ਅਤੇ।
ਹੂੰ ਹੂੰ ਮੱਧ ਪ੍ਰਦੇਸ਼ ਦੇ ਵਿੱਚ ਗੇਮਾਂ ਹੋਈਆਂ, ਅੱਗੇ ਕੀ ਪਲਾਨਿੰਗ ਕੀਤੀ ਹੈ, ਕਿਸ ਤਰ੍ਹਾਂ ਦੀ ਤੁਸੀਂ ਕੋਚਿੰਗ ਲੈ ਰਹੇ ਹੋ, ਕਿਵੇਂ ਅਹ, ਜਿਹੜੀ ਪ੍ਰੈਕਟਿਸ ਜਾਰੀ ਹੈ ਹੁਣ?
ਹਾਂਜੀ, ਅਸੀਂ ਰੋਜ਼ ਪ੍ਰੈਕਟਿਸ ਕਰਦੇ ਹਾਂ। ਸਾਨੂੰ ਮਨਜੀਤ ਮੈਡਮ ਪ੍ਰੈਕਟਿਸ ਕਰਵਾਉਂਦੇ ਹੈਗੇ ਫਰੀਦਕੋਟ ਕੋਚਿੰਗ ਸੈਂਟਰ ਵਿੱਚ, ਉੱਥੇ ਪ੍ਰੈਕਟਿਸ ਕਰਦੇ ਹਾਂ ਅਸੀਂ।
ਹੂੰ। ਅੱਛਾ, ਇੱਥੋਂ ਫਿਰ ਪਿੰਡੋਂ ਡੇਲੀ ਜਾਂਦੇ ਹੋ?
ਹਾਂਜੀ।
ਜਾਣੇ ਕਾਹਦੇ ਤੇ ਹੋ, ਟਰੈਵਲਿੰਗ ਬਾਈ ਬੱਸ ਜਾਂ ਬਾਈਕ ਵਗੈਰਾ ਤੇ?
ਬੱਸ ਬੱਸ।
ਮਾਪੇ ਲੈ ਕੇ ਜਾ ਕੇ ਛੱਡਦੇ ਆ ਜਾਂ?
ਬੱਸ 'ਤੇ ਜਾਂਦੇ।
ਅੱਛਾ, ਆਪੇ ਹੀ ਜਾਂਦੇ ਹੋ, ਆਪੇ ਹੀ ਆਉਂਦੇ ਹੋ?
ਹਾਂਜੀ।
ਮਾਪੇ ਕਹਿ ਦਿੰਦੇ ਆ ਵੀ ਅਸੀਂ ਨੀ ਕੁੜੀਆਂ ਨੂੰ ਅੱਗੇ ਲੈ ਕੇ ਜਾਣਾ, ਪੜ੍ਹਾਉਣਾ ਨੀਗਾ, ਕੁਛ ਹੁੰਦਾ ਹੈ ਘਰਾਂ ਦੇ ਵਿੱਚ, ਤੇ ਕਦੇ ਮਾਪਿਆਂ ਨੇ ਤੁਹਾਨੂੰ ਕਿਹਾ ਨੀ ਵੀ ਆਪਾਂ ਨੀ ਖੇਡਣਾ kabaddi, ਛੱਡੋ?
ਨਹੀਂ, ਕਦੇ ਨਹੀਂ।
ਪੂਰਾ ਸਹਿਯੋਗ ਦਿੰਦੇ ਮਾਤਾ ਪਿਤਾ?
ਹਾਂਜੀ।
ਤੁਹਾਡੇ ਫਾਦਰ ਸਾਹਿਬ ਕੀ ਕਰਦੇ ਆ?
ਉਹ ਕੰਮ ਕਰਦੇ ਭੱਠੇ।
ਕਿੱਥੇ ਕਰਦੇ ਨੇ?
ਹਰਿਆਣਾ 'ਚ।
ਅੱਛਾ, ਜਦੋਂ ਤੁਸੀਂ ਜਿੱਤ ਗਏ ਫਿਰ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਫੋਨ ਹੈ ਸੀ ਉੱਥੇ ਉਸ ਟਾਈਮ?
ਹਾਂਜੀ।
ਕਿਹਨਾਂ ਨੂੰ ਫਿਰ ਇਹ ਤੁਸੀਂ ਖੁਸ਼ਖਬਰੀ ਦਿੱਤੀ ਕਿ ਅਸੀਂ ਜਿੱਤ ਗਏ ਹਾਂ?
ਘਰੇ ਦਿੱਤੀ ਸੀ।
ਖੁਸ਼ੀ ਹੋਈ ਫਿਰ?
ਹਾਂਜੀ।
ਕਿਹਨਾਂ ਨੂੰ ਫੋਨ ਕੀਤਾ?
ਮੈਂ ਮੰਮਾ ਨੂੰ।
ਕੀ ਕਿਹਾ ਫਿਰ ਮੰਮਾ ਨੇ?
ਮੰਮਾ ਕਹਿੰਦੇ ਬਹੁਤ ਵਧੀਆ, ਵੀ ਅੱਗੇ ਵੀ ਐਵੇਂ ਜਿੱਤਦੇ ਰਹੋ।
ਠੀਕ ਹੈ। ਤੇ ਉੱਥੇ ਜਿਹੜਾ ਤੁਹਾਡੀਆਂ ਗੇਮਾਂ ਹੋਈਆਂ, ਤੁਹਾਨੂੰ ਕੀ ਲੱਗਿਆ ਕਿ ਇਹ ਜੇ- ਜਿਹੜੀ ਤੁਹਾਡੀ ਆਪੋਜ਼ਿਟ ਟੀਮ ਸੀਗੀ, ਜਿੱਦਾਂ ਹਰਿਆਣਾ ਹੈ, ਤੇ ਹਰਿਆਣੇ ਦੀਆਂ ਕੁੜੀਆਂ ਨੇ ਜਿਹੜੀਆਂ ਉਹ ਖੇਡਦੀਆਂ ਨੇ, ਅਹ ਕਿਵੇਂ ਦਾ ਮਹਿਸੂਸ ਹੋਇਆ ਵੀ ਸਾਡੇ punjab ਦੇ ਵਿੱਚ ਕੀ ਹੈ ਕਿ ਇਨ ਫਿਊਚਰ ਤੁਸੀਂ ਅੱਗੇ ਹੋਰ ਵਧੋ, ਕੀ ਸਿੱਖ ਕੇ ਆਏ ਹੋ?
ਹਾਂਜੀ। ਹਾਂਜੀ। ਬਸ ਵਧੀਆ, ਉਹ ਉਹ ਹਰਿਆਣੇ ਵਾਲਿਆਂ ਦੀ ਗੇਮ ਫਾਸਟ ਸੀ, ਬਸ ਉਹ ਫਾਸਟ ਥੋੜ੍ਹਾ ਜਿਹਾ ਫਾਸਟ ਹੋਣ ਦੀ ਲੋੜ ਹੈ ਅਤੇ ਐਵੇਂ ਬਸ ਪ੍ਰੈਕਟਿਸ ਜ਼ਿਆਦਾ ਦੀ ਲੋੜ ਹੈਗੀ ਹੈ ਇਸ ਤੋਂ ਵੀ।
ਹਾਂ। ਹੂੰ। ਕਿੰਨਾ ਟਾਈਮ ਪ੍ਰੈਕਟਿਸ ਕਰਦੇ ਹੋ, ਸਵੇਰੇ ਕਿੰਨੇ ਵਜੇ ਉੱਠਦੇ ਹੋ?
ਸਵੇਰੇ ਸੁਬਾਹ ਸੁਬਾਹ ਤੱਕ।
ਅੱਛਾ, ਕਿੰਨਾ ਟਾਈਮ ਫਿਰ ਅਹ, ਜਿਹੜੀ ਪ੍ਰੈਕਟਿਸ ਕਰਦੇ ਹੋ, ਡੇਲੀ ਕਰਦੇ ਹੋ ਪ੍ਰੈਕਟਿਸ?
ਹਾਂਜੀ।
ਕਿੱਥੋਂ ਜਾਂਦੇ ਹੋ, ਕਿੱਥੇ ਜਾਂਦੇ ਹੋ?
ਪਿੰਡੋਂ ਜਾਂਦੇ ਹਾਂ ਫਰੀਦਕੋਟ ਸ਼ਾਮ ਨੂੰ, ਢਾਈ ਕੁ ਘੰਟੇ ਪ੍ਰੈਕਟਿਸ ਹੁੰਦੀ ਹੈ, ਮਨਜੀਤ ਮੈਡਮ ਕਰਾਉਂਦੇ।
ਹੂੰ। ਅੱਛਾ, ਉੱਥੇ ਪ੍ਰੋਪਰ ਕੋਚਿੰਗ ਮਿਲਦੀ ਹੈ?
ਹਾਂਜੀ।
ਤੇ ਹੋਰ ਕਿੰਨੇ ਬੱਚੇ ਹੁੰਦੇ ਉੱਥੇ?
ਬਹੁਤ ਹੁੰਦੇ ਉੱਥੇ ਅਲੱਗ ਅਲੱਗ ਪਿੰਡਾਂ ਦੇ।
ਅੱਛਾ, ਕੋਈ ਪ੍ਰੋਬਲਮ ਆਈ ਹੈ ਕੋਈ ਆਰਥਿਕ ਪੱਖੋਂ ਜਾਂ ਹੋਰ ਕ- ਕਿਸੇ ਤਰ੍ਹਾਂ ਦੀ ਕੋਈ ਹੋਵੇ ਜਿਹੜੀ ਤੁਸੀਂ ਗਵਰਨਮੈਂਟ ਨੂੰ ਅਪੀਲ ਕਰਨਾ ਚਾਹੁੰਦੇ ਹੋਵੇ ਕਿ ਸਰ ਤੁਹਾਡੀ ਇਹ ਮਦਦ ਕਰਨ, ਸਾਡੇ ਸਿੱਖਿਆ ਮੰਤਰੀ ਵੀ ਇਹ ਵੀਡੀਓ ਦੇਖਣਗੇ, ਮਾਨ ਸਾਹਿਬ ਮੁੱਖ ਮੰਤਰੀ ਨੇ ਸਾਡੇ punjab ਦੇ, ਔਰ ਹੋਰ ਵੀ ਤੁਹਾਡੇ ਟੀਚਰ ਸਾਹਿਬਾਨ ਨੇ, ਪਿੰਡ ਵਾਲੇ ਨੇ, punjab ਵਾਸੀ ਨੇ, ਤਾਂ ਕੀ ਅ, ਬੱਚਿਆਂ ਨੂੰ ਵੈਸੇ ਕੀ ਮੈਸੇਜ ਦੇਣਾ ਚਾਹੁੰਦੇ ਜਾਂ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਵਧੀਆ।
ਹਾਂਜੀ।
ਮੇਰਾ ਸਾਰਿਆਂ ਨੂੰ ਬਸ ਇਹੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਖੇਡੋ ਇਸ ਪਾਸੇ, ਇਸ ਇਹਦੇ ਵਿੱਚ ਬਹੁਤ ਹੀ ਬੈਨੀਫਿਟ ਆ ਸਪੋਰਟਸ ਕੋਟੇ ਵਿੱਚ।
ਹੂੰ।
ਬਸ ਸਾਰੇ ਵਧੀਆ ਅੱਗੇ ਤੋਂ ਅੱਗੇ।
ਅੱਛਾ, punjab ਦੇ ਵਿੱਚ ਕਿੱਥੇ ਕਿੱਥੇ ਮੱਲਾਂ ਮਾਰੀਆਂ? punjab 'ਚ ਕਿੱਥੇ ਕਿੱਥੇ ਖੇਡ ਕੇ ਆਏ ਹੋ? ਕੋਈ ਉੱਥੇ punjab 'ਚ ਵੀ ਜਿੱਤੇ ਹੋ?
punjab 'ਚ ਸਬ ਜੂਨੀਅਰ ਹੁੰਦੀ ਇੱਕ, ਉਹਦੇ ਵਿੱਚ ਥਰਡ ਪੁਜ਼ੀਸ਼ਨ ਆਈ ਸੀ ਦੋ ਵਾਰ।
ਹਾਂਜੀ।
ਬਸ।
ਕਿੱਥੇ ਕਿੱਥੇ ਜਿਹੜੀਆਂ ਇਸ ਤੋਂ ਪਹਿਲਾਂ punjab ਦੇ ਵਿੱਚ ਜਿਹੜੀਆਂ ਗੇਮ ਹੋਈਆਂ, ਉੱਥੇ ਵਿਜੇਤਾ ਰਹੇ ਹੋ ਤੁਸੀਂ, ਤੁਹਾਡੀ ਟੀਮ?
ਖੇਡਾਂ ਵਤਨ punjab ਦੀਆਂ ਹੋਈਆਂ ਸੀ, ਉਹਦੇ ਵਿੱਚ ਡਿਸਟ੍ਰਿਕਟ ਡਿਸਟ੍ਰਿਕਟ ਵਿੱਚ ਗੋਲਡ ਮੈਡਲ ਆਇਆ ਗਾ ਦੋ ਵਾਰ।
ਅੱਛਾ ਜੀ।
ਹਾਂਜੀ, ਅਤੇ ਸਕੂਲ ਦੇ ਵਿੱਚ ਵੀ ਡਿਸਟ੍ਰਿਕਟ ਵਿੱਚ ਗੋਲਡ ਮੈਡਲ ਆਇਆ ਵਾ।
ਅੱਛਾ, ਦੋ ਵਾਰ ਗੋਲਡ ਮੈਡਲ ਹੋ।
ਹਾਂਜੀ।
ਹਾਂਜੀ ਬੱਚੇ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਗਗਨਦੀਪ ਕੌਰ ਹੈ ਜੀ।
ਅੱਛਾ, ਤੁਸੀਂ ਕਿਹੜੀ ਗੇਮ ਖੇਡਦੇ ਹੋ?
ਮੈਂ kabaddi ਨੈਸ਼ਨਲ।
ਤੁਸੀਂ ਵੀ ਨੈਸ਼ਨਲ kabaddi ਖੇਡਦੇ ਹੋ?
ਹਾਂਜੀ।
ਅੱਛਾ, ਤੁਸੀਂ ਕਿੱਥੇ ਕਿੱਥੇ ਖੇਡ ਕੇ ਆਏ ਹੋ ਔਰ ਕੀ ਪੋਜੀਸ਼ਨ ਲੈ ਕੇ ਆਏ ਹੋ?
ਅਸੀਂ ਸੰਗਰੂਰ ਗਏ ਸੀ ਖੇਡਣ। ਤੇ ਹਾਂਜੀ, ਖੇਡਣ ਤੇ ਸਟੇਟ ਗਏ ਸੀ, ਉੱਥੇ ਥਰਡ ਪੋਜੀਸ਼ਨ ਆਈ ਹੈ ਜੀ ਸਾਡੀ।
ਖੇਡਾਂ ਵਤਨ punjab ਦੀਆਂ? ਜੀ। ਥਰਡ ਪੋਜੀਸ਼ਨ ਆਈ ਆ।
ਹਾਂ।
ਔਰ ਤੁਹਾਡੇ ਆਪੋਜ਼ਿਟ ਜਿਹੜੀਆਂ ਕਿੰਨੀਆਂ ਟੀਮਾਂ ਸੀ ਔਰ ਕਿਹੜੀਆਂ ਕਿਹੜੀਆਂ ਟੀਮਾਂ ਸੀ, ਕਿਹੜੀ ਕਿਹੜੀ ਸਟੇਟ ਤੋਂ ਆਈਆਂ ਸੀ?
ਇਹ ਬਾਈ ਜ਼ਿਲ੍ਹੇ ਆਏ ਸੀ ਜੀ।
ਬਾਈ ਜ਼ਿਲ੍ਹੇ punjab ਦੇ?
ਹਾਂਜੀ।
ਅੱਛਾ।
ਤੇ ਉੱਥੇ ਆਏ ਸੀ ਬਾਈ ਤੇ ਜਿੱਤੇ ਸੀ।
ਕੁੱਲ ਕਿੰਨੀਆਂ ਟੀਮਾਂ ਸੀ?
ਕੁੱਲ ਬਾਈ ਸੀ।
ਬਾਈ ਟੀਮਾਂ।
ਹਾਂਜੀ।
ਤੇ ਬਾਈ ਦੇ ਵਿੱਚੋਂ ਤੁਸੀਂ ਥਰਡ ਪੋਜੀਸ਼ਨ ਲੈ ਕੇ ਆਏ ਹੋ।
ਹਾਂਜੀ।
ਕੀ ਲੱਗਦਾ ਜਿਹੜੀ ਸਰ ਵੱਲੋਂ ਕੋਚਿੰਗ ਦਿੱਤੀ ਆ, ਫਿਰ ਉਹਦਾ ਮੁੱਲ ਮੋੜਿਆ ਤੁਸੀਂ?
ਹਾਂਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਗੇਮਾਂ ਹੋਣਗੀਆਂ, ਕਿਵੇਂ ਪ੍ਰੈਕਟਿਸ ਚੱਲਦੀ ਆ, ਕੋਚ ਸਾਹਿਬ ਕਿਵੇਂ ਕੋਚਿੰਗ ਦਿੰਦੇ ਆ ਵੀ ਫਸਟ ਡਿਵੀਜ਼ਨ ਲੈਣ ਦੇ ਤੇ ਫਸਟ ਆਉਣ ਦੇ ਵਿੱਚ ਕਿਸ ਤਰ੍ਹਾਂ ਦੇ ਜ਼ੋਰ ਅਜ਼ਮਾਇਸ਼ ਤੁਹਾਡੀ ਚੱਲ ਰਹੀ ਹੈ ਹੁਣ?
ਹੁਣ ਅੱਗੇ ਤੋਂ ਅਸੀਂ ਜ਼ਿਆਦਾ ਜ਼ੋਰ ਲਾਵਾਂਗੇ ਖੇਡਣ ਦੀ ਜੀ, ਫਸਟ ਪੋਜੀਸ਼ਨ ਲੈ ਸਕੀਏ ਜੀ।
ਹਾਂ, ਪ੍ਰੈਕਟਿਸ ਕਰਦੇ ਹੋ?
ਹਾਂਜੀ।
ਤੇ ਤੁਹਾਡੇ ਮਾਤਾ ਪਿਤਾ ਕੀ ਕਰਦੇ ਆ?
ਮੇਰੇ ਮਾਤਾ ਪਿਤਾ, ਮੇਰਾ ਪਿਤਾ ਦਿਹਾੜੀਦਾਰ ਹੈ ਜੀ, ਮਿਸਤਰੀ ਦਾ ਕੰਮ ਕਰਦੇ ਆ ਜੀ।
ਹੂੰ ਜੀ।
ਹਾਂਜੀ।
ਤੇ ਸਕੂਲ ਵੱਲੋਂ, ਸਰ ਵੱਲੋਂ ਪੂਰਾ ਸਹਿਯੋਗ ਮਿਲਦਾ?
ਹਾਂਜੀ।
ਕੋਈ ਇਸ ਤਰ੍ਹਾਂ ਤਾਂ ਨਹੀਂ ਮਹਿਸੂਸ ਹੁੰਦਾ ਵੀ ਕੋਈ ਆਰਥਿਕ ਪ੍ਰੋਬਲਮ ਆਉਂਦੀ ਹੋਵੇ ਕੋਈ?
ਨਹੀਂ ਸਰ।
ਉਹ ਸਰ ਕਰ ਲੈਂਦੇ ਐਡਜਸਟਮੈਂਟ ਸਾਰੀ?
ਹਾਂਜੀ।
ਠੀਕ। ਹਾਂਜੀ ਆਂਟੀ, ਕੀ ਨਾਮ ਕੀ ਹੈ ਜੀ ਤੁਹਾਡਾ?
ਕਰਮਜੀਤ ਕੌਰ ਹੈ।
ਅੱਛਾ, ਤੁਹਾਡੀ ਬੇਟੀ ਹੈ ਜਿਹੜੀ ਨੈਸ਼ਨਲ ਗੇਮ ਦੇ ਵਿੱਚੋਂ ਪੋਜੀਸ਼ਨਾਂ ਲੈ ਕੇ ਆਏ ਆ, ਕਿਵੇਂ ਦਾ ਮਹਿਸੂਸ ਹੁੰਦਾ ਵੀ ਬੱਚੀਆਂ ਤੁਹਾਡੀਆਂ ਜਿੱਤ ਕੇ ਆਈਆਂ ਨੇ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਬਹੁਤ ਮਾਣ ਆ ਜੀ ਸਾਨੂੰ।
ਅੱਛਾ, ਇੱਕ ਹੁੰਦਾ ਬੱਚੇ ਵੀ ਜਿਵੇਂ ਗੇਮ 'ਚ ਆ ਗਏ, ਜਿੱਤ ਆਏ, ਥੋੜ੍ਹਾ ਜਿਹਾ ਉਹ ਹੋ ਜਾਂਦਾ ਵੀ ਮੈਂ ਤਾਂ ਖਿਡਾਰੀ ਹਾਂ ਤੇ ਮੈਂ ਖੇਡਣਾ ਹੀ ਆ। ਇਹ ਘਰ ਦੇ ਕੰਮਕਾਰ ਦੇ ਵਿੱਚ ਸੁਭਾਅ ਕਿਹੋ ਜਿਹਾ, ਤੁਹਾਡੇ ਨਾਲ ਕੋਈ ਹੱਥ ਵਟਾਉਂਦੇ ਨੇ?
ਨਹੀਂ ਜੀ, ਘਰ ਦਾ ਕੰਮ ਸਾਰਾ ਵਧੀਆ ਕਰਾਉਂਦੇ ਆ ਜੀ। ਕਈ ਵਾਰ ਮੈਂ ਕਹਿ ਵੀ ਦਿੰਦੀ ਆ ਨਾ, ਤੁਸੀਂ ਚਲਾ ਕਰ ਲਓ, ਕਹਿਣਗੇ ਨਹੀਂ, ਕੰਮ ਇਹਨਾਂ ਨੇ ਤਾਂ ਪ੍ਰੋਪਰ ਕਰ ਦੇਣਾ, ਵੀ ਤੂੰ ਇਕੱਲੀ ਨਾ ਔਖੀ ਹੋਈ, ਵੀ ਸਾਰਾ ਕੰਮ ਅਸੀਂ ਨਾਲ ਕਰਾਵਾਂਗੇ।
ਅੱਛਾ, ਹੁਣ ਫਿਰ ਪਿੰਡ ਦੇ ਵਿੱਚ ਵਧਾਈਆਂ ਦੇਣ ਵਾਲੀਆਂ ਬੀਬੀਆਂ, ਜੈਂਟਸ ਜਿਹੜੇ ਆ ਰਹੇ ਨੇ, ਲੋਕਾਂ ਨੂੰ ਪਤਾ ਲੱਗ ਰਿਹਾ ਹੌਲੀ ਹੌਲੀ?
ਹਾਂਜੀ। ਹਾਂਜੀ ਹਾਂਜੀ ਹਾਂਜੀ, ਹੌਲੀ ਹੌਲੀ ਜਿਵੇਂ ਜਿਵੇਂ ਪਤਾ ਲੱਗਦਾ ਉਵੇਂ ਉਵੇਂ ਵਧਾਈਆਂ।
ਕਿਵੇਂ ਲੱਗਦਾ ਕਿ ਕਈ ਵਾਰੀ ਲੋਕ ਕਹਿੰਦੇ ਕਿ ਧੀਆਂ ਬੋਝ ਹੁੰਦੀਆਂ, ਧੀਆਂ ਮਾਣ ਵਧਾਉਂਦੀਆਂ, ਸਗੋਂ ਧੀਆਂ ਦਾ ਨਾਮ ਉੱਚਾ ਕਰਦੀਆਂ ਨੇ।
ਨਹੀਂ ਜੀ।
ਪਹਿਲਾਂ ਇਹ ਰੀਤੀ ਰਿਵਾਜ ਇਹੋ ਜਿਹੇ ਚੱਲਦੇ ਸੀ, ਹੁੰਦੀਆਂ ਸੀ ਕਹਾਵਤਾਂ, ਹਨਾ?
ਹਾਂਜੀ ਹਾਂਜੀ।
ਹੁਣ ਕਿਵੇਂ ਲੱਗਦਾ ਕਿ ਅੱਜ ਕੱਲ੍ਹ ਦੀਆਂ ਜਿਹੜੀਆਂ ਬੱਚੀਆਂ ਨੇ ਉਹ ਕਿਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੁੰਦਾ?
ਨਹੀਂ ਜੀ, ਬਹੁਤ ਵਧੀਆ ਜੀ, ਹਰ ਇੱਕ ਘਰ ਧੀਆਂ ਵਧੀਆ ਜੰਮਣ ਜੀ। ਆਪਾਂ ਜਿਵੇਂ ਬੱਚੇ ਸਾਡੇ ਅੱਗੇ ਜਾਂਦੇ ਆ, ਹਰ ਇੱਕ ਬੱਚੀ ਨੂੰ ਮਾਂ ਪਿਓ ਨੂੰ ਵੀ ਆਪਦੇ ਅੱਗੇ ਬੱਚਿਆਂ ਨੂੰ ਪੜ੍ਹਨ ਵਾਸਤੇ ਵੀ ਜਾਣ, ਗੇਮਾਂ ਵਾਸਤੇ ਵੀ ਜਾਣ ਦੇਣ, ਵੀ ਵਧੀਆ ਬੱਚੇ ਖੇਡਣ।
ਹੂੰ। ਅੱਛਾ, ਤੁਸੀਂ ਕਿਰਤੀ ਪਰਿਵਾਰ ਹੋ, ਕਿਉਂਕਿ ਅ, ਜਿਹੜਾ ਕਿਰਤੀ ਹੈ, ਮਜ਼ਦੂਰੀ ਦਾ ਕੰਮ ਹੈ, ਇਹਦੇ 'ਚ ਬਹੁਤ ਕੰਮ ਜਿਹੜਾ ਹੁੰਦਾ ਢਿੱਲਾ ਮੱਠਾ ਚੱਲਦਾ, ਕਦੇ ਦਿਹਾੜੀ ਲੱਗੀ, ਕਦੇ ਨਹੀਂ ਲੱਗੀ, ਤਾਂ ਫਿਰ ਇਹ ਜਿਹੜਾ ਖਰਚਾ ਹੈ ਉਹ ਕਿਸ ਤਰ੍ਹਾਂ ਐਡਜਸਟਮੈਂਟ ਕਰਦੇ ਹੋ?
ਬਸ ਜੀ, ਆਪ ਆਪ ਦਾ ਬਸ ਕਰ ਲੈਂਦੇ ਆ ਜੀ। ਬੱਚਿਆਂ ਨੂੰ ਵੀ ਕਹੀਦਾ ਅੱਗੇ ਜਾਓ ਵੀ ਤੁਸੀਂ ਨਾਮ ਰੋਸ਼ਨ ਕਰੋਗੇ, ਸਾਡੀ ਗਰੀਬੀ ਕੱਢੋਗੇ, ਤੇ ਬਸ ਬੱਚਿਆਂ ਤੇ ਜ਼ੋਰ ਲਾਈਦਾ ਜੀ ਪੂਰਾ।
ਹੂੰ। ਹੂੰ ਅ, ਸਰਪੰਚ ਸਾਹਿਬ, ਅ, ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੇ ਪਿੰਡ ਚਮੇਲੀ ਦੇ ਬੱਚੇ, ਇਹਨਾਂ ਨੇ ਤੁਹਾਡੇ ਪਿੰਡ ਦਾ ਨਾਮ ਜੀ।
ਮੈਡਲ ਲਿਆਏ ਆ। ਤੇ ਗੱਲ ਜਿਹੜੇ ਟੀਚਰ ਆ, ਉਹਨਾਂ ਨੇ ਬਹੁਤ ਮਿਹਨਤ ਕਰਾਈ ਬੱਚਿਆਂ ਤੋਂ।
ਜੀ।
ਪਿੰਡ ਨੂੰ ਵੀ ਸਹਿਯੋਗ ਦਿੱਤਾ ਜਾਊਗਾ।
ਸਰ, ਜਿਸ ਤਰ੍ਹਾਂ ਅ, ਤੁਸੀਂ ਨਵੇਂ ਸਰਪੰਚ ਬਣੇ ਹੋ, ਪੰਚਾਇਤ ਬਣੀ ਆ, ਤਾਂ ਬੱਚਿਆਂ ਦੇ ਜਿਹੜੇ ਮਾਪੇ ਨੇ ਇਹ ਲੇਬਰ ਕਲਾਸ ਨਾਲ ਰਿਲੇਟਡ ਨੇ, ਤੇ ਕੀ ਇਨ ਫਿਊਚਰ ਆਉਣ ਵਾਲੇ ਸਮੇਂ 'ਚ ਕੋਈ ਤੁਸੀਂ ਇਹਨਾਂ ਦੀ ਡਾਈਟ ਦਾ ਕੋਈ ਇਸ ਤਰ੍ਹਾਂ ਦਾ ਕੋਈ ਥੋੜ੍ਹਾ ਬਹੁਤਾ ਕੋਈ ਪ੍ਰਬੰਧ ਹੋ ਸਕਦਾ ਜੀ?
ਹਾਂਜੀ। ਹਾਂਜੀ, ਜ਼ਰੂਰ ਕਰਾਂਗੇ।
Thank.